ਵਕਤ ਸ਼ੰਭੂ ਮੋਰਚੇ ਦੇ ਉੱਪਰ ਮੌਜੂਦ ਆ, ਜਿੱਥੇ ਕਿਸਾਨ ਜਿਹੜੇ ਨੇ ਤੇਰਾਂ ਫਰਵਰੀ ਤੋਂ ਹੀ ਇੱਥੇ ਡਟੇ ਹੋਏ ਨੇ, ਹੌਸਲਾ ਕਾਫੀ ਬੁਲੰਦ ਹੈ। ਦੂਜੇ ਪਾਸੇ ਦੀ ਤਸਵੀਰ ਦਿਖਾਵਾਂਗੇ ਸਭ ਤੋਂ ਪਹਿਲਾਂ ਹਰਿਆਣਾ ਪੁਲਿਸ ਦੀ, ਜਿੱਥੇ ਬੈਰੀਕੇਡਿੰਗ ਕੀਤੀ ਹੋਈ ਹੈ ਭਾਰੀ ਮਾਤਰਾ ਦੇ ਵਿੱਚ, ਜਿਹੜੀ ਇੱਥੇ ਮਿਲਟਰੀ ਤੈਨਾਤ ਕੀਤੀ ਗਈ ਹੈ ਤੇ ਹਰਿਆਣਾ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਤੈਨਾਤ ਕੀਤੇ ਗਏ ਨੇ ਕਿਸਾਨਾਂ ਨੂੰ ਰੋਕਣ ਦੇ ਲਈ। ਤਾਂ ਇਹ ਪੂਰੇ ਬਾਰਡਰ ਜਿਹੜੇ ਨੇ ਹਰਿਆਣਾ ਨੂੰ ਜਾਣ ਵਾਲੇ ਜਿਹੜੇ ਸਾਰੇ ਹੀ ਸੀਲ ਕੀਤੇ ਹੋਏ ਨੇ ਹਰਿਆਣਾ ਪੁਲਿਸ ਨੇ। ਤਾਂ ਦੂਜੇ ਪਾਸੇ ਦੇਖੋਗੇ ਕਿ ਇਸੀ ਥਾਂ ਤੋਂ ਕਿਸਾਨਾਂ ਨੇ ਜਦੋਂ ਜਾਣਾ ਸੀਗਾ ਤਾਂ ਉਸੀ ਰਸਤਿਆਂ ਨੂੰ ਜਿਹੜਾ ਹਰਿਆਣਾ ਸਰਕਾਰ ਵੱਲੋਂ ਬੰਦ ਕਰ ਦਿੱਤਾ ਗਿਆ ਸੀਗਾ, ਲੇਕਿਨ ਕਿਸਾਨ ਜਿਹੜੇ ਤੇਰਾਂ ਫਰਵਰੀ ਤੋਂ ਹੀ ਆਪਣਾ ਹੌਸਲਾ ਕਾਫੀ ਬੁਲੰਦ ਕਰਕੇ ਜਿਹੜਾ ਇੱਥੇ ਮੋਰਚਿਆਂ ਦੇ ਉੱਪਰ ਡਟੇ ਹੋਏ ਨੇ। ਮੋਰਚਾ ਕਾਫੀ ਕਹਿ ਸਕਦੇ ਹਾਂ ਬੁਲੰਦੀਆਂ ਦੇ ਨਾਲ ਚੱਲ ਰਿਹਾ ਕਿਸਾਨਾਂ ਦਾ। ਤਾਂ ਅੱਜ ਛੱਬੀ ਤਰੀਕ ਹੈ, ਛੱਬੀ ਤਰੀਕ ਨੂੰ ਕਿਸਾਨਾਂ ਨੇ ਐਲਾਨ ਕੀਤਾ ਸੀਗਾ ਕਿ ਹਰ ਬਾਰਡਰ ਦੇ ਉੱਪਰ ਜਿਹੜੇ ਪੁਤਲੇ ਨੇ ਉਹ ਫੂਕੇ ਜਾਣੇ ਨੇ। ਵੀਹ ਵੀਹ ਫੁੱਟ ਦੇ ਜਿਹੜੇ ਪੁਤਲੇ ਕਿਸਾਨਾਂ ਵੱਲੋਂ ਜਿਹੜਾ ਬਾਰਡਰਾਂ ਦੇ ਉੱਪਰ ਬਣਾਏ ਜਾਣਗੇ, ਤਾਂ ਪੁਤਲੇ ਜਿਹੜੇ ਨੇ ਸ਼ਾਮ ਦੇ ਤਕਰੀਬਨ ਪੰਜ ਵਜੇ ਦੇ ਕਰੀਬ ਜਿਹੜੇ ਨੇ ਇੱਥੇ ਫੂਕੇ ਜਾਣਗੇ। ਤਾਂ ਕਹਿ ਸਕਦੇ ਹਾਂ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਖਨੌਰੀ ਬਾਰਡਰ ਤੋਂ ਇਸ ਮੋਰਚੇ ਦੀ ਅਗਵਾਈ ਕਰਨਗੇ। ਤਾਂ ਦੂਜੇ ਬੰਨੇ ਜਿਹੜਾ ਕਹਿ ਸਕਦੇ ਹਾਂ ਕਿ ਇਸ ਮੋਰਚੇ ਸ਼ੰਭੂ ਮੋਰਚੇ ਦੇ ਉੱਪਰ ਜਿਹੜਾ ਸਰਵਨ ਸਿੰਘ ਪੰਧੇਰ ਜਿਹੜੇ ਨੇ ਉਹ ਅਗਵਾਈ ਕਰਨਗੇ ਇਸ ਮੋਰਚੇ ਦੀ। ਤਾਂ ਵੱਖ-ਵੱਖ ਬਾਰਡਰਾਂ ਦੇ ਉੱਪਰ ਜਿਹੜੇ ਨੇ ਕਿਸਾਨਾਂ ਵੱਲੋਂ ਅੱਜ ਪੁਤਲੇ ਫੂਕੇ ਜਾਣੇ ਆ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਹਰਿਆਣਾ ਪੁਲਿਸ ਦੀ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ। ਉਹਨਾਂ ਨੇ ਜਿਹੜੀ ਤੇਰਾਂ ਫਰਵਰੀ ਤੋਂ ਹੀ ਇਹ ਤਿਆਰੀਆਂ, ਉਸ ਤੋਂ ਪਹਿਲਾਂ ਤੋਂ ਹੀ ਜਿਹੜੀ ਕਿਸਾਨਾਂ ਨੇ ਜਦੋਂ ਆਉਣਾ ਸੀਗਾ ਤਾਂ ਉਸ ਤੋਂ ਪਹਿਲਾਂ ਤੋਂ ਹੀ ਇਹ ਤਿਆਰੀਆਂ ਤੁਸੀਂ ਦੇਖੋਗੇ ਕਿ ਇੱਥੇ ਕੀਤੀਆਂ ਹੋਈਆਂ ਨੇ। ਦੂਜੇ ਬੰਨੇ ਨੀਚੇ ਦੇਖੋਗੇ ਕਿ ਇਹ ਜਿਹੜੇ ਘੱਗਰ ਦਰਿਆ ਨੂੰ ਜਾਣ ਵਾਲੇ ਰਸਤੇ ਸੀਗੇ ਉਹ ਸਾਰੇ ਹੀ ਜਿਹੜੇ ਕਿਸਾਨਾਂ ਦੇ ਆਉਣ ਤੋਂ ਪਹਿਲਾਂ ਹੀ ਪੱਟ ਦਿੱਤੇ ਸੀਗੇ। ਤਾਂ ਦੂਜੇ ਪਾਸੇ ਤੁਸੀਂ ਦੇਖੋਗੇ ਘੱਗਰ ਦਰਿਆ ਨੂੰ ਕਿਸਾਨ ਜਾਂ ਨੌਜਵਾਨ ਪਾਰ ਨਾ ਕਰ ਸਕਣ, ਤਾਂ ਦੂਜੇ ਪਾਸੇ ਜਿਹੜੀ ਹੈ ਮਿਲਟਰੀ ਵੀ ਲੱਗੀ ਹੋਈ ਨਜ਼ਰ ਆਏਗੀ ਤੁਹਾਨੂੰ। ਤਾਂ ਇੱਥੇ ਮੁਲਾਜ਼ਮ ਜਿਹੜੇ ਨੇ ਹਰ ਪਾਸੇ ਤੁਹਾਨੂੰ ਨਜ਼ਰ ਆਉਣਗੇ। ਖੇਤਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੀ ਭਾਰੀ ਮਾਤਰਾ ਦੇ ਵਿੱਚ ਫੋਰਸ ਜਿਹੜੀ ਇੱਥੇ ਤੈਨਾਤ ਕੀਤੀ ਗਈ ਹੈ। ਤਾਂ ਕਿਸਾਨ ਕਾਫੀ ਚਿਰਾਂ ਤੋਂ ਜਿਹੜਾ ਆਪਣੀ ਹੱਕੀ ਮੰਗਾਂ ਦੇ ਲਈ ਪ੍ਰਦਰਸ਼ਨ ਕਰਦੇ ਆ ਰਹੇ ਨੇ। ਪਿਛਲੇ ਸਮੇਂ ਦੇਖਿਆ ਸੀਗਾ ਕਿ ਸਵਾ ਸਾਲ ਦਾ ਪ੍ਰਦਰਸ਼ਨ ਕਿਸਾਨਾਂ ਦਾ ਜਿਹੜਾ ਚੱਲਿਆ ਸੀਗਾ, ਤਾਂ ਉਸ ਤੋਂ ਬਾਅਦ ਜਦੋਂ ਕਿਸਾਨਾਂ ਦੀ ਜਿੱਤ ਹੋਈ ਸੀ ਘਰਾਂ ਨੂੰ ਪਰਤ ਗਏ ਸੀਗੇ, ਲੇਕਿਨ ਕੁਝ ਸਮੇਂ ਬਾਅਦ ਜਦੋਂ ਸਰਕਾਰ ਮੁੱਕਰੀ ਤਾਂ ਕਿਸਾਨਾਂ ਨੇ ਫਿਰ ਤੋਂ ਅੰਦੋਲਨ ਦਾ ਐਲਾਨ ਕੀਤਾ। ਤਾਂ ਇਹ ਦੇਖੋਗੇ ਬੋਰੀਆਂ ਭਰੀਆਂ ਹੋਈਆਂ ਨਜ਼ਰ ਆਉਣਗੇ ਤੁਹਾਨੂੰ। ਤਾਂ ਇਹ ਬੋਰੀਆਂ ਦੇ ਜ਼ਰੀਏ ਕਿਸਾਨਾਂ ਨੇ ਜਿਹੜਾ ਇੱਥੇ ਘੱਗਰ ਦਰਿਆ ਨੂੰ ਪਾਰ ਕਰਨਾ ਸੀਗਾ, ਲੇਕਿਨ ਬੋਰੀਆਂ ਜਿਹੜੀਆਂ ਇੱਥੇ ਭਰ ਕੇ ਰੱਖੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕਿਸਾਨਾਂ ਨੇ ਹਜੇ ਅੱਗੇ ਜਾਣ ਦਾ ਐਲਾਨ ਜਿਹੜਾ ਹਜੇ ਨਹੀਂ ਕੀਤਾ ਹੈਗਾ। ਪੰਜਵੇਂ ਦੌਰ ਦੀ ਮੀਟਿੰਗ ਜਿਹੜੀ ਹੈ ਕੇਂਦਰ ਸਰਕਾਰ ਫਿਰ ਤੋਂ ਕਿਸਾਨਾਂ ਦੇ ਨਾਲ ਸੱਦਣ ਨੂੰ ਤਿਆਰ ਹੈ, ਲੇਕਿਨ ਕਿਸਾਨਾਂ ਨੇ ਕਿਹਾ ਹੈ ਕਿ ਹਜੇ ਰਣਨੀਤੀ ਬਣਾ ਕੇ ਜਿਹੜਾ ਅਗਲਾ ਫੈਸਲਾ ਹੈ ਉਹ ਲਿਆ ਜਾਵੇਗਾ। ਤਾਂ ਇਹ ਤਸਵੀਰ ਦੇਖੋ ਕਿ ਸਵੇਰ ਦੇ ਹਾਲਾਤ ਨੇ ਸ਼ੰਭੂ ਮੋਰਚੇ ਦੇ, ਜਿੱਥੇ ਕਿਸਾਨ ਨੌਜਵਾਨ ਜਿਹੜੇ ਨੇ ਡਟੇ ਹੋਏ ਨੇ। ਤਾਂ ਦੂਜੇ ਬੰਨੇ ਦੇਖੋਗੇ ਤੁਸੀਂ ਕਿ ਇੱਥੇ ਹਰਿਆਣਾ ਪੁਲਿਸ ਵੀ ਜਿਹੜੀ ਹੈ ਤੇਰਾਂ ਫਰਵਰੀ ਤੋਂ ਪਹਿਲਾਂ ਤੋਂ ਹੀ ਇੱਥੇ ਤੈਨਾਤ ਨਜ਼ਰ ਆ ਰਹੀ ਹੈ। ਜਿਹੜੇ ਬਾਰਡਰ ਨੇ ਉਹ ਪੱਕੀ ਤਰ੍ਹਾਂ ਸੀਲ ਕੀਤੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖੋਗੇ ਕਿ ਇਸ ਪਾਸੇ ਜਿਹੜਾ ਨਿਸ਼ਾਨ ਸਾਹਿਬ ਵੀ ਝੂਲਦਾ ਹੋਇਆ ਨਜ਼ਰ ਆ ਰਿਹਾ। ਤਾਂ ਹਰ ਇੱਕ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸ਼ੰਭੂ ਮੋਰਚੇ ਤੋਂ। ਤਾਂ ਸ਼ਾਮ ਨੂੰ ਜਿਹੜਾ ਇੱਥੇ ਮਾਹੌਲ ਕਹਿ ਸਕਦੇ ਹਾਂ ਕਿ ਉਹ ਪੁਤਲੇ ਫੂਕੇ ਜਾਣੇ ਆ, ਵੀਹ ਵੀਹ ਫੁੱਟ ਦੇ ਜਿਹੜੇ ਕਿਸਾਨ ਇੱਥੇ ਤਿਆਰ ਕਰਨਗੇ, ਤਾਂ ਉਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਦੀ ਇਹ ਤਸਵੀਰ ਤੁਸੀਂ ਦੇਖੋ ਕਿ ਜਿਹੜੀ ਇਹ ਸਵੇਰ ਦੀ ਤਸਵੀਰ ਹੈ ਜਿੱਥੇ ਨੌਜਵਾਨ ਤੈਨਾਤ ਨਜ਼ਰ ਆ ਰਹੇ ਨੇ, ਚਾਹੇ ਕਿਸਾਨਾਂ ਦੀ ਗੱਲ ਕਰੀਏ, ਪਿੱਛੇ ਦੇਖੋਗੇ ਤੁਸੀਂ ਕਿ ਟਰੈਕਟਰ ਟਰਾਲੀਆਂ ਨਜ਼ਰ ਆਉਣਗੀਆਂ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਤੇ ਤੇਰਾਂ ਫਰਵਰੀ ਤੋਂ ਹੀ ਡਟੇ ਹੋਏ ਨਜ਼ਰ ਆ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਸਵੇਰ ਦੇ ਹਾਲਾਤ ਨੇ, ਫਿਲਹਾਲ ਦੀ ਘੜੀ ਇੱਥੇ ਸ਼ਾਂਤੀ ਬਣੀ ਹੋਈ ਹੈ। ਤਾਂ ਹਰ ਪਾਸੇ ਜਿਹੜੀ ਹੈ ਕਹਿ ਸਕਦੇ ਹਾਂ ਕਿ ਇੱਕ ਵੱਖਰੀ ਵੱਖਰੀ ਤਸਵੀਰ ਨਜ਼ਰ ਆ ਰਹੀ ਹੈ। ਤੇਰਾਂ ਫਰਵਰੀ ਤੋਂ ਹੀ ਕਿਸਾਨ ਜਿਹੜੇ ਨੇ ਵੱਖ-ਵੱਖ ਬਾਰਡਰਾਂ ਦੇ ਉੱਪਰ ਡਟ ਚੁੱਕੇ ਸੀ ਆਪਣੀ ਹੱਕੀ ਮੰਗਾਂ ਦੇ ਲਈ। ਹਾਲਾਂਕਿ ਤਿੰਨ ਚਾਰ ਦਿਨ ਤੱਕ ਕਾਫੀ ਮਾਹੌਲ ਗਰਮਾਇਆ ਸੀਗਾ ਬਾਰਡਰਾਂ ਦੇ ਉੱਪਰ, ਲੇਕਿਨ ਹੁਣ ਫਿਲਹਾਲ ਦੀ ਘੜੀ ਸ਼ਾਂਤੀ ਬਣੀ ਹੋਈ ਹੈ। ਤਾਂ ਇਹ ਸ਼ੰਭੂ ਮੋਰਚੇ ਦੀ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਸਵੇਰ ਤੋਂ ਹੀ ਹਾਲਾਤ ਜਿਹੜੇ ਨੇ ਇੱਥੇ ਸ਼ਾਂਤੀ ਬਣੀ ਹੋਈ ਹੈ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਘੱਗਰ ਦਰਿਆ ਨੂੰ ਪੁੱਟਿਆ ਗਿਆ ਸੀ ਕਿਸਾਨਾਂ ਨੂੰ ਰੋਕਣ ਦੇ ਲਈ। ਤਾਂ ਇੱਕ ਵਾਰ ਫਿਰ ਤੋਂ ਘੱਗਰ ਦਰਿਆ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਕਿਸ ਤਰ੍ਹਾਂ ਹਰਿਆਣਾ ਸਰਕਾਰ ਜਿਹੜੀ ਹੈ ਉਹ ਰੋਕਣ ਦੀ ਤਿਆਰੀ ਪੂਰੀ ਮੁਕੰਮਲ ਕਰ ਚੁੱਕੀ ਸੀ ਕਿ ਕਿਸਾਨਾਂ ਦੇ ਆਉਣ ਤੋਂ ਪਹਿਲਾਂ ਹੀ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਘੱਗਰ ਦਰਿਆ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਸੀਗਾ। ਪਾਣੀ ਛੱਡਣ ਮਗਰੋਂ ਦੂਜੇ ਬੰਨੇ ਜਿਹੜੀ ਹੈ ਹਰਿਆਣਾ ਵਾਲੇ ਪਾਸੇ ਨੂੰ ਜਿਹੜੀ ਹੈ ਪੁਲਿਸ ਤੈਨਾਤ ਕਰ ਦਿੱਤੀ ਗਈ ਸੀਗੀ ਘੱਗਰ ਘੱਗਰ ਦਰਿਆ ਤੋਂ ਪਾਰ। ਤਾਂ ਬੋਰੀਆਂ ਭਰ ਭਰ ਰੱਖੀਆਂ ਗਈਆਂ ਸੀ ਮਿੱਟੀ ਦੀਆਂ। ਤਾਂ ਇਸ ਪਾਸੇ ਦੇਖੋਗੇ ਕਿ ਇਹ ਪੂਰੀ ਤਰ੍ਹਾਂ ਜਿਹੜਾ ਘੱਗਰ ਦਰਿਆ ਨੂੰ ਪੱਟ ਦਿੱਤਾ ਗਿਆ ਸੀਗਾ ਕਿ ਤਾਂ ਜੋ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਇੱਥੋਂ ਦੀ ਪਾਰ ਨਾ ਕਰ ਸਕਣ। ਤਾਂ ਇਹ ਸਵੇਰ ਦੀ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਸ਼ੰਭੂ ਮੋਰਚੇ ਦੇ ਉੱਪਰ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਫਿਲਹਾਲ ਦੀ ਘੜੀ ਇੱਥੇ ਸ਼ਾਂਤੀ ਨਜ਼ਰ ਆ ਰਹੀ ਹੈ। ਤਾਂ ਸ਼ਾਮ ਨੂੰ ਕਿਸਾਨ ਪੁਤਲੇ ਫੂਕਣਗੇ, ਕਾਰਪੋਰੇਟ ਘਰਾਣਿਆਂ ਦੇ, ਕੇਂਦਰ ਸਰਕਾਰ ਦੇ ਪੁਤਲੇ ਜਿਹੜੇ ਨੇ ਇੱਥੇ ਫੂਕੇ ਜਾਣੇ ਆ। ਤਾਂ ਇਹ ਤਸਵੀਰ ਜਿਹੜੀ ਹੈ ਸ਼ੰਭੂ ਮੋਰਚੇ ਦੀ ਤਸਵੀਰ ਹੈ, ਜਿੱਥੇ ਤੁਹਾਨੂੰ ਦਿਖਾਏ ਨੇ ਕਿ ਕਿਸ ਤਰ੍ਹਾਂ ਦੇ ਹਾਲਾਤ ਇਸ ਵਕਤ ਬਣੇ ਹੋਏ ਨੇ। ਕੈਮਰਾ ਪਰਸਨ ਵਰਿੰਦਰ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਸ਼ੰਭੂ ਮੋਰਚਾ।